ਜਿਹੜੇ ਮਰਹੂਮ ਪ੍ਰਧਾਨ ਮੰਤਰੀ ਡਾਕਟਰ manmohan singh, ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਸੰਸਕਾਰ ਨਿਗਮਬੋਧ ਘਾਟ 'ਚ ਕੀਤਾ ਗਿਆ ਹੈ। ਉਹਦੇ ਲਈ ਕੇਂਦਰ ਸਰਕਾਰ ਨੇ ਥਾਂ ਦੇਣ ਤੋਂ ਮਨ੍ਹਾ ਕਰ ਦਿੱਤਾ। ਕਈ ਤਰ੍ਹਾਂ ਦੇ ਉਹਨਾਂ ਨੇ ਆਪਣੇ ਜਵਾਬ ਦੇਣ ਦਾ ਯਤਨ ਕੀਤਾ। ਹੁਣ ਕਿਹਾ ਜਾਂਦਾ ਵੀ ਟਰਸਟ ਬਣਾਓ, ਟਰਸਟ ਬਣਾਉਣ ਤੋਂ ਬਾਅਦ ਯਾਦਗਾਰ ਲਈ ਜਗ੍ਹਾ ਦਿੱਤੀ ਜਾਏਗੀ। ਇਹ ਪਤਾ ਨਹੀਂ ਕਦੋਂ ਦਿੱਤੀ ਜਾਏਗੀ, ਕੀ ਹੋਏਗਾ। ਤੇ ਤਿੰਨ ਤਰੀਕ ਨੂੰ ਉਹਨਾਂ ਦੀ ਯਾਦ ਦੇ ਵਿੱਚ ਅੰਤਮ ਅਰਦਾਸ ਸਮਾਗਮ ਜਿਹੜਾ ਉਹਨਾਂ ਦੇ ਉੱਥੇ ਹੋਏਗਾ ਤੇ ਗੁਰਦੁਆਰਾ ਰਕਾਬਗੰਜ 'ਚ ਹੋਣਾ। ਤੁਸੀਂ ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿੰਨੇ ਵੀ ਪਹਿਲਾਂ ਪ੍ਰਧਾਨ ਮੰਤਰੀ ਹੋਏ ਉਹਨਾਂ ਨੂੰ ਬਕਾਇਦਾ ਜਿਹੜੀ ਜਗ੍ਹਾ ਦਿੱਤੀ ਗਈ, ਤੇ ਇਹ ਵੀ ਗੱਲ ਬੜੀ ਚਰਚਾ ਦਾ ਵਿਸ਼ਾ ਰਹੀ ਕਿ ਜਿਹੜੀ ਕਾਂਗਰਸ ਦੀ ਜਨਰਲ ਸਕੱਤਰ ਹੈ ਆਪਣੇ ਪ੍ਰਿਯੰਕਾ ਗਾਂਧੀ, ਉਹਨੇ ਕਿਹਾ ਵੀ ਜਿੱਥੇ ਮੇਰੀ ਦਾਦੀ ਦੀ ਸਮਾਧੀ ਬਣੀ ਹੈ ਜਾਂ ਮੇਰੇ ਪਿਤਾ ਰਾਜੀਵ ਗਾਂਧੀ ਦੀ ਸਮਾਧੀ ਬਣੀ, ਉੱਥੇ ਹੀ ਜਗ੍ਹਾ ਦੇ ਦਿੱਤੀ ਜਾਵੇ। ਪਰ ਕੇਂਦਰ ਸਰਕਾਰ ਨੇ ਇਹ ਗੱਲ ਵੀ ਨਹੀਂ ਮੰਨੀ ਤੇ ਇਵੇਂ ਲੱਗਦਾ ਕਿ ਜਿਵੇਂ ਘੱਟ ਗਿਣਤੀਆਂ ਦੇ ਖਿਲਾਫ ਹੀ ਇਹ ਗੱਲ ਕੀਤੀ ਗਈ ਹੋਵੇ, ਕਿਉਂਕਿ ਡਾਕਟਰ manmohan singh ਜਿਨ੍ਹਾਂ ਨੇ ਇਸ ਦੇਸ਼ ਨੂੰ, ਦੇਸ਼ ਦੇਸ਼ ਦੇ ਅਰਥਚਾਰੇ ਨੂੰ ਉਭਾਰਨ ਲਈ ਜਿੰਨਾ ਯਤਨ ਕੀਤਾ, ਡੁੱਬੀ ਹੋਈ ਆਰਥਿਕਤਾ ਨੂੰ ਮਤਲਬ ਖੜਾ ਕੀਤਾ, ਦੋ ਵਾਰੀ ਕੀਤਾ। ਦੋ ਹਜ਼ਾਰ ਅੱਠ ਦਾ ਜਿਹੜਾ ਕ੍ਰਾਈਸਿਸ ਸੀਗਾ, ਵਿਸ਼ਵ 'ਚ ਮੰਦੀ ਸੀਗੀ, ਹਿੰਦੁਸਤਾਨ ਦੇ ਅਰਥਚਾਰੇ ਤੇ ਨਾ ਮਾਤਰ ਅਸਰ ਪਿਆ। ਉਹਨਾਂ ਵਰਗੇ ਜਿਹੜੇ ਸਟੇਟਸਮੈਨ ਸੀਗੇ ਉਹਨਾਂ ਨਾਲ ਇਹ ਵਰਤਾਓ ਕਿਉਂ ਕੀਤਾ ਗਿਆ?
ਦੇਖੋ, ਪਹਿਲੀ ਗੱਲ ਤਾਂ ਮੈਂ ਇਸ ਨੂੰ ਮਸਲੇ ਨੂੰ ਇਸ ਲੈਵਲ ਤੇ ਨਹੀਂ ਲੈਣਾ ਚਾਹੁੰਦਾ ਵੀ ਇਹ ਘੱਟ ਗਿਣਤੀਆਂ ਤੇ ਬਹੁ ਗਿਣਤੀ ਦਾ ਮਸਲਾ ਹੈ, ਕਿਉਂਕਿ ਉਹ ਜਿਹੜਾ ਪ੍ਰਧਾਨ ਮੰਤਰੀ dr manmohan singh ਦਸ ਸਾਲ ਰਹੇ, ਦੋ ਟਰਮਾਂ ਰਹੇ। ਉਹਨਾਂ ਨੇ ਪਹਿਲੀ ਟਰਮ ਦੀ ਵੀ ਉਹ ਚਲੋ ਪਹਿਲੀ ਟਰਮ ਤਾਂ ਜਦੋਂ ਇਲੈਕਸ਼ਨ ਲੜੀ ਹੈ ਤੇ ਉਹਨਾਂ ਉਹਨਾਂ ਦਾ ਨਾਂ ਹੈ ਨਹੀਂ ਸੀ। ਦੂਜੀ ਵਾਰ ਦਾ ਇਲੈਕਸ਼ਨ ਜਿੱਤੀ ਉਹਨਾਂ ਦੇ ਕਰਕੇ ਗਈ ਹੈ, manmohan singh ਕਰਕੇ।
ਹਾਂਜੀ
ਸੈਕੰਡ ਟਾਈਮ manmohan singh ਦੇਸ਼ ਦੇ ਪ੍ਰਧਾਨ ਮੰਤਰੀ ਸੀ। ਮਿਨੋਰਿਟੀ ਮੈਜੋਰਿਟੀ ਵਾਲੀ ਗੱਲ ਉਹਨਾਂ ਦੇ ਬਾਰੇ ਸਾਨੂੰ ਨਹੀਂ ਕਰਨੀ ਚਾਹੀਦੀ, ਇਹ ਅਸੀਂ ਨਹੀਂ ਕਹਿਣਾ ਚਾਹੁੰਦੇ। ਗੱਲ ਉਹਨਾਂ ਦੀ ਪੋਜੀਸ਼ਨ ਨੂੰ ਅਸੀਂ ਛੋਟਾ ਕਰਦੇ ਹਾਂ ਤੇ ਉਹਨੂੰ ਅਸੀਂ ਫਿਰਕੂ ਰੰਗ ਦਿੰਦੇ ਹਾਂ ਤੇ ਬੀਜੇ ਫੇਰ ਉਹਦੇ ਵਿੱਚ ਬੀਜੇਪੀ ਜਸਟੀਫਾਈ ਹੋ ਜਾਂਦੀ ਹੈ। ਇਸ ਕਰਕੇ ਸਵਾਲ ਹੈ ਵੀ ਤੁਸੀਂ ਆਪਣੇ ਦੋ ਦਸ ਸਾਲ ਰਹੇ ਪ੍ਰਧਾਨ ਮੰਤਰੀ ਨੂੰ, ਦੋ ਟਰਮਾਂ ਦੇ ਪ੍ਰਧਾਨ ਮੰਤਰੀ ਦੀ ਬੇਇੱਜ਼ਤੀ ਕੀਤੀ ਹੈ। ਉਸ ਨੂੰ ਜਿੱਥੇ ਤੁਸੀਂ ਉਹ ਥਾਂ ਦੇਣਾ ਚਾਹੁੰਦੇ ਹੋ ਉਹਨਾਂ ਦੇ ਮੈਮੋਰੀਅਲ ਲਈ, ਉੱਥੇ ਹੀ ਉਹਦਾ ਕ੍ਰਮੇਸ਼ਨ ਹੋਣਾ ਚਾਹੀਦਾ ਸੀ। ਕਿਉਂ ਕ੍ਰਮੇਸ਼ਨ ਆਮ ਲੋਕਾਂ ਲਈ ਬਣਿਆ? ਜਿਹੜਾ ਜਿਹੜਾ ਗ੍ਰੇਵ ਯਾਰਡ ਹੈ ਜਾਂ ਕ੍ਰਮੇਸ਼ਨ ਕ੍ਰਮੇਸ਼ਨ ਗਰਾਊਂਡ ਹੈ, ਤੁਸੀਂ ਉੱਥੇ ਉੱਥੇ ਸੰਸਕਾਰ ਕਰਨ ਦਿੱਤਾ ਇਹਨਾਂ ਦਾ, ਇਹ manmohan singh ਦਾ। ਇੱਥੇ ਫਿਰ ਉੱਥੇ ਬੰਦੋਬਸਤ ਵੀ ਬੜਾ ਮਾੜਾ ਸੀਗਾ, ਬਹੁਤ ਜ਼ਿਆਦਾ, ਸਾਰਾ ਸਾਰਾ ਦਾ ਸਭ ਦਾ ਬੁਰਾ ਹਾਲ ਵੀ ਹੋਇਆ, ਕੋਈ ਖਾਸ ਬੰਦੋਬਸਤ ਵੀ ਨਾ ਹੋ ਸਕਿਆ। ਬੇਸ਼ੱਕ ਸਟੇਟ ਲੈਵਲ ਦਾ ਫਿਊਨਰਲ ਸੀ, ਇਹ ਸਟੇਟ ਵੱਲੋਂ ਸਟੇਟ ਵੱਲੋਂ ਸਰਕਾਰ ਵੱਲੋਂ ਸੀਗਾ। ਤੇ ਇਸ ਕਰਕੇ ਫਿਰ ਇਹ ਸਾਰਾ ਆਪਣੇ ਆਪ ਵਿੱਚ ਇੱਕ ਪ੍ਰਧਾਨ ਮੰਤਰੀ ਦੀ, ਇੱਕ ਦੇਸ਼ ਦੇ ਉਸ ਬੰਦੇ ਦੀ ਬੇਇੱਜ਼ਤੀ ਕੀਤੀ ਹੈ ਜਿਹੜਾ ਦੋ ਵਾਰ ਪ੍ਰਧਾਨ ਮੰਤਰੀ ਰਿਹਾ ਜਾਂ ਜਿਹਨੇ ਦੇਸ਼ ਨੂੰ ਆਰਥਿਕ ਲੀਹਾਂ ਤੇ ਪਾਇਆ, ਜਿਨ੍ਹਾਂ ਉੱਤੇ ਹਜੇ ਵੀ ਮੋਦੀ ਸਰਕਾਰ ਉਹਨਾਂ ਲੀਹਾਂ ਤੇ ਚੱਲ ਰਹੀ ਹੈ।
ਜਿਹਨੇ ਜਿਹਨੇ ਜਿਹੜਾ ਬੰਦਾ ਖੁਦ ਛੋਟਾ ਬੰਦਾ ਨਹੀਂ ਸੀ, ਜਿਹੜਾ ਤੇਤੀ ਸਾਲ ਸਰਕਾਰ ਦੀਆਂ ਆਰਥਿਕ ਪਾਲਿਸੀਆਂ ਨੂੰ ਦੇਖਦਾ ਰਿਹਾ ਤੇ ਉਹਨੂੰ ਦਿਸ਼ਾ ਨਿਰਦੇਸ਼ ਕਰਦਾ ਰਿਹਾ। ਉਹ ਚ ਉਹ ਇਕਹੱਤਰ ਦੇ ਵਿੱਚ ਮੋਟੇ ਲੈਵਲ ਤੇ ਇਕਹੱਤਰ ਦੇ ਵਿੱਚ ਉਹ ਕਾਮਰਸ ਮਿਨਿਸਟਰੀ ਵਿੱਚ ਜੁਆਇੰਟ ਸੈਕਟਰੀ ਦੀ ਪੋਜੀਸ਼ਨ ਤੇ ਆਇਆ। ਉਹਦੇ ਪਿੱਛੋਂ ਕਿੰਨੀਆਂ ਵੱਡੀਆਂ ਵੱਡੀਆਂ ਪੋਜੀਸ਼ਨਾਂ ਉਹਨਾਂ ਉਹਨੇ ਮਾਰੀਆਂ ਸੈਕਟਰੀ ਪੱਧਰ ਦੀਆਂ, ਫਿਰ ਮੈਂਬਰ ਪਲੈਨਿੰਗ ਕਮਿਸ਼ਨ ਦਾ, ਚੇਅਰਮੈਨ ਪਲੈਨਿੰਗ ਕਮਿਸ਼ਨ ਦਾ, ਡਿਪਟੀ ਚੇਅਰਮੈਨ, ਫਿਰ ਉਸ ਤੋਂ ਬਾਅਦ reserve bank of India the governor, ਤੇ ਇਸ ਕਿਸਮ ਦੇ ਵਰਲਡ ਬੈਂਕ ਦੀਆਂ ਪੋਜੀਸ਼ਨਾਂ ਕਿੰਨੀਆਂ ਉਹਨੇ ਵੱਡੀਆਂ ਵੱਡੀਆਂ ਪੋਜੀਸ਼ਨਾਂ ਇੰਡੀਆ ਦੇ ਇੰਡੀਆ ਦੇ ਤੌਰ ਤੇ। ਫਿਰ ਉਹਨੇ ਦੇਸ਼ ਦੇ ਵਿੱਚ ਸਿੱਧਾ ਡੀਲ ਕੀਤਾ ਇੱਕ ਉਸ ਕਿਸਮ ਦਾ ਜਿਹੜਾ ਦੇਸ਼ ਨੂੰ ਨਿਊਕਲੀਅਰ ਪਾਵਰ ਬਣਾਇਆ ਤੇ ਉਹ ਉਸ ਕਲੱਬ ਦਾ ਵਿੱਚ ਹਿੱਸੇਦਾਰ ਬਣਿਆ ਅਮਰੀਕਾ ਨਾਲ ਜਿਹੜਾ ਉਹ ਡੀਲ ਕੀਤਾ, ਨਿਊਕਲੀਅਰ ਡੀਲ ਕੀਤਾ। ਉਹਦੇ ਸਾਰੇ ਕੰਮ ਆਪਣੇ ਆਪ ਵਿੱਚ ਬਹੁਤ ਵੱਡੇ ਸੀਗੇ। ਉਹਦਾ ਹੁਣ ਪਤਾ ਲੱਗਿਆ ਜਿਹੜਾ ਕਿ ਪਹਿਲਾਂ ਇਹਨਾਂ ਨੂੰ ਵੀ ਸ਼ਾਇਦ ਬੀਜੇਪੀ ਸਰਕਾਰ ਨੂੰ ਵੀ ਖਿਆਲ ਨਾ ਹੋਵੇ ਵੀ ਇੰਨਾ ਰਿਸਪੌਂਸ ਮਿਲੂਗਾ। ਉਹਨੂੰ ਰਿਸਪੌਂਸ ਬਹੁਤ ਮਿਲਿਆ। ਹੁਣ ਦੇਸ਼ ਦੀ, ਇੰਡੀਆ ਦੀ ਬਹੁਤ ਵੱਡੀ ਮਿਡਲ ਕਲਾਸ ਹੈ, ਮਿਡਲ ਕਲਾਸ ਦੇ ਜਿੰਨੇ ਵੀ ਚਿੰਤਕ ਹੈ, ਸਾਰੇ ਲਿਖਣ ਵਾਲੇ ਅਖਬਾਰਾਂ 'ਚ ਸਾਰਿਆਂ ਨੇ, ਉਹਨਾਂ ਨੇ ਸਾਰਿਆਂ ਨੇ ਪ੍ਰਧਾਨ ਮੰਤਰੀ ਨੂੰ ਬਹੁਤ ਹੀ ਉੱਚੇ ਦਰਜੇ ਦਾ ਸਿਆਸਤਦਾਨ, ਉੱਚ ਕੋਟੀ ਦਾ ਅਰਥ ਸ਼ਾਸਤਰੀ, ਦੁਨੀਆ ਪੱਧਰ ਦਾ, ਇਹ ਸਾਰੇ ਲੈਵਲ ਉੱਤੇ ਉਸ ਨੂੰ ਪੇਸ਼ ਕੀਤਾ। ਲਗਾਤਾਰ ਸਾਰਾ ਮੀਡੀਆ ਦੇ ਵਿੱਚ ਉਹਦੇ ਉਹਦੇ ਹੱਕ 'ਚ ਸਾਰਾ ਕੁਝ ਆਇਆ। ਇਹ ਸਾਰੇ ਹੋਣ ਦੇ ਬਾਵਜੂਦ ਵੀ ਤੁਸੀਂ ਤੁਸੀਂ ਕਿਵੇਂ ਕਰ ਸਕਦੇ ਹੋ ਵੀ ਇਹ ਉਸ ਬੰਦੇ ਨੂੰ ਐਂ ਕਰ ਦਿਓ, ਕਨਸਾਈਨ ਕਰ ਦਿਓ, ਵੀ ਉੱਥੇ ਹੀ ਭੇਜ ਦਿਓ? ਇਹ ਤੁਸੀਂ ਇਹਨਾਂ ਨੇ ਆਮ ਆਪਣੀ ਆਪਣੀ ਜਿਹੜੀ ਛੋਟੀ ਸੋਚ ਹੈ ਇਸ ਕਿਸਮ ਦੀ ਜਿਹੜੀ, ਉਹ ਸਾਰੀ ਛੋਟੀ ਸੋਚ ਦਾ ਪ੍ਰਗਟਾਵਾ ਕੀਤਾ ਸਰਕਾਰ ਨੇ। ਇਹਦੇ ਨਾਲ ਇਹਦੇ ਨਾਲ ਕੋਈ ਉਹਦੀ ਪੋਜੀਸ਼ਨ ਨਹੀਂ ਘਟਣ ਲੱਗੀ। ਉਹਦੇ ਉਹ ਸਾਰੀ ਗੱਲ ਦੇ ਨਾਲ ਉਸ ਦਾ ਨਾਂ ਸਮਾਂ ਤੋਂ ਹੋਰ ਜ਼ਿਆਦਾ ਦੁਨੀਆ 'ਚ ਜ਼ਿਆਦਾ ਚਮਕਿਆ ਤੇ ਇਸ ਲੈਵਲ ਦਾ ਵੀ ਉਹ ਇੱਕ ਇੱਕ ਇੰਟੈਲੈਕਚੁਅਲ ਸੀ, ਅਰਥ ਸ਼ਾਸਤਰੀ ਸੀ ਇੰਟਰਨੈਸ਼ਨਲ ਪੱਧਰ ਦਾ, ਤੇ ਇਮਾਨਦਾਰ ਸੀ, ਮਿਹਨਤੀ ਸੀ, ਔਰ ਵੀ ਜਿਹਦੇ ਉੱਤੇ ਕਰਪਸ਼ਨ ਦਾ ਕੋਈ ਦੋਸ਼ ਨਹੀਂ, ਜਿੱਥੇ ਪੋਲੀਟੀਸ਼ੀਅਨਾਂ ਉੱਤੇ ਐਡੇ ਐਡੇ ਕਰਪਸ਼ਨ ਦੇ ਦੋਸ਼ ਲੱਗਦੇ ਆ। ਇਹ ਸਾਰੇ ਦੇ ਬਾਵਜੂਦ ਤੁਸੀਂ ਇਸ ਬੰਦੇ ਨਾਲ ਇਹ ਟਰੀਟਮੈਂਟ ਕਰਦੇ ਹੋ, ਤਾਂ ਇਸ ਕਰਕੇ ਇਹ ਉਹਨਾਂ ਨੇ ਬਹੁਤ ਆਪਣਾ ਛੋਟਾਪਣ ਦਿਖਾਇਆ ਸਰਕਾਰ ਨੇ, ਤੇ ਇਹਦੇ ਨਾਲ ਕੋਈ dr manmohan singh ਛੋਟਾ ਨਹੀਂ ਹੁੰਦਾ। ਤੇ ਬਾਕੀ ਇਹ ਹੈ, ਠੀਕ ਹੈ, ਸਿੱਖਾਂ ਦੇ ਲਈ ਚ ਸਿੱਖਾਂ ਦੇ ਵਿੱਚ ਸਿਰਫ ਇੰਨੀ ਗੱਲ ਹੈ ਵੀ ਇਹਦੀ ਦਸਤਾਰ ਤੇ ਇਹਦਾ ਸਿੱਖ ਹੋਣਾ ਹੋਣ ਨਾਲ ਵੱਡੇ ਵੱਡੇ ਹਲਕਿਆਂ ਵਿੱਚ ਜੇ ਜਾਣ ਨਾਲ ਸਿੱਖ ਪਹਿਚਾਣ 'ਚ ਜ਼ਰੂਰ ਮਜ਼ਬੂਤੀ ਮਿਲੀ ਤੇ ਉਹਦੇ ਉਸ ਨੂੰ ਉਹ ਪ੍ਰਮੋਟ ਹੋਈ ਹੈ, ਇੱਥੋਂ ਤੱਕ ਹੀ ਕਹਿ ਸਕਦੇ ਆ। ਪਰ ਇਹ ਜੇ ਸਿੱਖ ਤਾਂ ਉਹ ਵਿਚਰੇ ਹੀ ਨਹੀਂ, ਉਹ ਇੱਕ ਪ੍ਰਧਾਨ ਮੰਤਰੀ ਦੇ ਤੌਰ ਤੇ ਜਾਂ ਇੱਕ ਉਸ ਕਿਸਮ ਦੇ ਸਰਕਾਰੀ ਅਹੁਦਿਆਂ ਤੇ ਵਿਚਰਿਆ, ਉਹ ਸਰਕਾਰੀ ਪਾਲਿਸੀ ਮੁਤਾਬਕ ਚੱਲਿਆ। ਤੇ ਇੱਥੋਂ ਤੱਕ ਵੀ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਕਈ ਹਾਲਤਾਂ ਦੇ ਵਿੱਚ ਤਾਂ ਇੰਦਰਾ ਗਾਂਧੀ ਨੂੰ ਹਟਾ ਵੀ ਦਿੱਤਾ ਸੀਗਾ ਸਾਰਾ। ਉਹ ਆਪਣੇ ਲੈਵਲ ਤੇ, ਜਿਵੇਂ ਹੁਣ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਇਹ ਬਾਹਰ ਨਹੀਂ ਆਈ ਗੱਲਬਾਤ ਵੀ ਫੌਜੀ ਹਮਲੇ ਤੋਂ ਬਾਅਦ ਇਹ ਉਹ ਇੱਕ ਸਰਕਾਰੀ ਕੋਈ ਫਾਈਨਾਂਸ ਸਾਈਡ ਦੇ ਵਿੱਚ ਵੱਡੀ ਪੋਜੀਸ਼ਨ ਤੇ ਸੀ। ਇੰਦਰਾ ਗਾਂਧੀ ਨੇ ਮੀਟਿੰਗ ਬੁਲਾਈ ਦਰਬਾਰ ਸਾਹਿਬ ਉੱਤੇ ਜੋ ਜੂਨ ਦੇ ਵਿੱਚ ਚੁਰਾਸੀ ਦੇ ਹਮਲੇ ਤੋਂ ਬਾਅਦ, ਤਾਂ ਇਹ ਗਿਆ ਨਹੀਂ, ਕਹਿੰਦਾ ਜੀ ਮੈਂ ਮੈਂ I am not feeling well, ਮੈਂ ਮਾਨਸਿਕ ਤੌਰ ਤੇ ਠੀਕ ਨਹੀਂ ਗਾ ਤੇ ਇਸ ਕਰਕੇ ਮੈਂ ਨਹੀਂ, ਉਹ ਇਹਨੇ ਮੀਟਿੰਗ ਨਹੀਂ ਕੀਤੀ। ਤਾਂ ਇੰਦਰਾ ਗਾਂਧੀ ਨੇ ਇਸ ਨੂੰ ਉਸ ਪੋਜੀਸ਼ਨ ਤੋਂ ਲਾਹਤਾ ਇਸ ਜਦੋਂ ਖਾਸ ਵੱਡੀ ਕੋਈ ਇੰਟਰਨੈਸ਼ਨਲ ਮੀਟਿੰਗ ਸੀ। ਤਾਂ ਇਹ ਸਾਰਾ ਕੁਛ ਇਹਨੇ ਅੰਦਰੋਂ ਅੰਦਰ ਹੀ ਝੱਲਿਆ, ਕਈ ਵਾਰੀ ਹਟਾਇਆ, ਪਰ ਇਹਨੇ ਆਪਣੀ ਗੱਲ ਤੇ ਆਪਦੀ ਗੱਲ ਤੇ ਖੜਾ ਰਿਹਾ। ਧਾਰਮਿਕ ਲੈਵਲ ਤੇ ਕੋਈ ਬੰਦਾ ਆਪਣੇ ਆਪਣੇ ਧਰਮ ਦੇ ਅਕੀਦੇ ਮੁਤਾਬਕ ਖੜਾ ਹੁੰਦਾ ਤੇ ਇਹਦੇ 'ਚ ਕੋਈ ਉਹ ਕਮਿਊਨਲ ਨਹੀਂ ਹੋ ਸਕਦਾ ਜਾਂ ਫਿਰਕਾ ਪ੍ਰਸਤ ਨਹੀਂ ਹੋ ਸਕਦਾ, ਉਹ ਆਪਣੀ ਗੱਲ ਤੇ ਖੜਾ। ਇਸ ਕਰਕੇ ਜਿਸ ਧਰਮ ਵਿੱਚ ਇਹ ਪੈਦਾ ਹੋਇਆ ਸੀਗਾ ਉਸ ਧਰਮ ਤੱਕ ਇਹ ਅਖੀਰ ਤੱਕ ਜੁੜਿਆ ਰਿਹਾ। ਇਸ ਦੇ ਇਹਦਾ ਲਾਸਟ ਤੱਕ ਇਸ ਦਾ ਜਿਹੜਾ ਪਸ਼ਚਾਤਾਪ ਵੀ ਇਹ ਸੀ ਵੀ ਮੇਰੀਆਂ ਤਿੰਨ ਲੜਕੀਆਂ, ਤਿੰਨੇ ਲੜਕੀਆਂ ਮੈਂ ਉਹਨਾਂ ਨੂੰ ਸਿੱਖੀ ਦੀ ਉਹ ਗੱਲ ਨਹੀਂ ਸੁਣਾ ਸਕਿਆ ਕਿ ਜਿਹਦੇ ਕਰਕੇ ਉਹ ਤਿੰਨਾਂ ਦੇ ਵਿਆਹ ਨੌਨ ਸਿੱਖ ਪਰਿਵਾਰਾਂ 'ਚ ਹੋਏ ਆ, ਆਪੇ ਕੀਤੇ ਉਹਨਾਂ ਨੇ। ਤੋ ਇਹ ਉਹਦੀ ਖਾਸ ਕਿਸਮ ਦੀ ਤੇ ਗੁਰਸ਼ਰਨ ਕੌਰ ਉਹਨਾਂ ਦੀ ਮਿਸ ਵਾਈਫ ਸੁਪਤਨੀ dr manmohan singh ਦੀ, ਉਹ ਕੋਈ ਉਹ ਰੈਗੂਲਰਲੀ ਗੁਰਦੁਆਰੇ ਜਾਣਾ ਤੇ ਸਾਰਾ ਕੁਛ ਸਾਰੇ ਸਾਰੇ ਪ੍ਰੋਗਰਾਮਾਂ ਤੇ ਪਹੁੰਚਣਾ, ਇਹ ਉਹਦਾ ਸਾਰੀ ਉਮਰ ਹੀ ਇਸ ਦਾ ਉਹ ਪਬਲਿਕ ਲੈਵਲ ਉੱਤੇ ਉਹਦਾ ਰੂਟੀਨ ਰਹੀ ਹੈ। ਤੋ ਤੋ ਤੇ ਇਸ ਕਰਕੇ ਸਾਰੀ ਗੱਲ ਨੂੰ ਅਸੀਂ ਮੋਟੇ ਲੈਵਲ ਤੇ ਇਹ ਕਹਿ ਸਕਦੇ ਹਾਂ ਵੀ ਕਮ ਸੇ ਕਮ ਸਰਕਾਰ ਨੂੰ ਇਸ ਲੈਵਲ ਦੀ ਹੇਠੀ ਨਹੀਂ ਕਰਨੀ ਚਾਹੀਦੀ ਸੀ, ਇਸ ਕਿਸਮ ਦੀ ਈਰਖਾ 'ਚ ਨਹੀਂ ਚਾਹੀਦਾ ਸੀ। ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਛੋਟਾ ਨਹੀਂ ਹੋਊਗਾ, ਇਹਦੇ ਨਾਲ ਜਿਹੜੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਆਪਣੇ ਆਪ ਨੂੰ ਆਪਣੇ ਆਪ ਨੂੰ ਛੋਟਾ ਹੋਣ ਦਾ ਹੋਣ ਦਾ ਪ੍ਰਗਟਾਵਾ ਕਰ ਗਈ ਹੈ। ਹਾਂਜੀ।
ਪਰ ਇਸ ਪ੍ਰਗਟਾਵੇ ਨਾਲ ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਨੂੰ ਕੋਈ ਪ੍ਰਾਪਤੀ ਹੋਈ ਹੈ, ਸਰਕਾਰ ਦੀ ਬਦਨਾਮੀ ਜ਼ਰੂਰ ਵੱਡੇ ਪੱਧਰ ਤੇ ਹੋ ਰਹੀ ਹੈ।
ਹਾਂ ਹਾਂ ਵੱਡੇ ਪੱਧਰ ਤੇ ਹੋ ਰਹੀ ਹੈ। ਉਹਨਾਂ ਨੂੰ ਉਮੀਦ ਹੀ ਨਹੀਂ ਸੀ ਕਿ ਇਸ ਲੈਵਲ ਤੇ ਵੀ ਇੰਨਾ ਰਿਸਪੌਂਸਿਬਲ ਮਿਡਲ ਕਲਾਸ ਨੇ। ਮੈਨੂੰ ਲੱਗਦਾ ਵੀ ਇੱਥੇ ਤਾਂ ਐਸਜੀਪੀਸੀ ਨੇ ਵੀ ਉਹਨਾਂ ਗੱਲਾਂ ਨਹੀਂ ਕੀਤੀਆਂ, ਕਿਸੇ ਸਿੱਖ ਸਿੱਖਾਂ ਪੱਖ ਦੇ ਕਿਸੇ ਸਾਈਡ ਤੋਂ ਵੀ ਕੋਈ ਉਹਦੇ ਉਹਦੇ ਹੱਕ 'ਚ ਨਹੀਂ ਕੋਈ ਗਈ, ਜਿੱਦਾਂ ਜਿੰਨਾ ਸਾਰਾ ਦਿੱਲੀ ਤੇ ਹੋਰ ਅਰਥ ਸ਼ਾਸਤਰੀਆਂ ਮਗਰੋਂ ਦੁਨੀਆ ਭਰ ਤੋਂ ਉਹਦੇ ਹੱਕ ਵਿੱਚ ਆਰਟੀਕਲ ਆਏ ਆ ਜਾਂ ਗੱਲਾਂ ਕਹੀਆਂ।
ਨਹੀਂ, ਆਰਟੀਕਲ ਤਾਂ ਅੱਜ ਵੀ ਮੈਂ ਦੇਖ ਰਿਹਾ ਸੀਗਾ, ਸਾਰੇ ਮੀਡੀਆ ਦੇ ਵਿੱਚ ਲਗਾਤਾਰ ਛਪ ਰਹੇ ਆਰਟੀਕਲ, ਅਗਲੇ ਦਿਨਾਂ ਤੱਕ ਵੀ ਮੇਰੇ ਖਿਆਲ ਤਿੰਨ ਤੱਕ ਤਾਂ ਘੱਟੋ ਘੱਟ ਛਪਦੇ ਹੀ ਰਹਿਣਗੇ।
ਤੋ ਇਸ ਕਰਕੇ ਮੈਂ ਨਹੀਂ ਉਹਨੂੰ ਇੰਨਾ ਇਸ ਲੈਵਲ ਤੇ ਕਰਨਾ ਚਾਹੁੰਦਾ ਵੀ ਉਹ ਇੱਕ ਇਹ ਭਾਰਤ ਦੀ ਇੱਕ ਛੋਟੀ ਧਰਮ ਤੇ ਧਾਰਮਿਕ ਘੱਟ ਗਿਣਤੀ ਸਿੱਖਾਂ ਦਾ ਹੀ ਪ੍ਰਤੀਨਿਧ, ਸਿੱਖਾਂ ਨਾਲ ਤਾਂ ਉਹ ਪ੍ਰਤੀਨਿਧ ਦੇ ਲੈਵਲ ਤੇ ਉਹਨੇ ਕਦੇ ਕੰਮ ਹੀ ਨਹੀਂ ਕੀਤਾ।
ਨਹੀਂ ਨਹੀਂ, ਸਿੱਖਾਂ ਦੇਖੋ, ਪ੍ਰਤੀਨਿਧ ਤਾਂ ਉਹ ਇਸ ਦੇਸ਼ ਦਾ ਸੀਗਾ ਨਾ, ਸਿੱਖਾਂ ਦਾ ਨਹੀਂ।
ਪ੍ਰਤੀਨਿਧ ਉਹ ਦੇਸ਼ ਦਾ ਸੀ, ਪ੍ਰਤੀ
ਸਿੱਖਾਂ ਦੇ ਵਿੱਚੋਂ ਹੋ ਕੇ ਇਹ ਦੇਸ਼ ਦਾ ਪ੍ਰਤੀਨਿਧ ਸੀ।
ਉਹ ਤਾਂ ਇੱਕ ਸੌ ਇੱਕ ਸੌ ਚਾਲੀ ਕਰੋੜ ਪਾਪੂਲੇਸ਼ਨ ਦਾ ਹੀ ਤਾਂ ਪ੍ਰਤੀਨਿਧ ਰਿਹਾ, ਉਸ ਲੈਵਲ ਤੇ ਵਿੱਚ ਰਿਹਾ, ਉਸੇ ਲੈਵਲ ਤੇ ਐਕਟ ਕੀਤਾ। ਤੇ ਇਸ ਕਰਕੇ ਕਈ ਸਿੱਖਾਂ ਨੂੰ ਇਤਰਾਜ਼ ਵੀ ਆ ਉਹਦੇ ਤੇ, ਇਤਰਾਜ਼ ਹੋਊਗਾ, ਪਰ ਜਿਸ ਪੋਜੀਸ਼ਨ ਤੇ ਉਹਨੇ ਕੰਮ ਕੀਤਾ ਉਸਨੇ ਇਮਾਨਦਾਰੀ ਨਾਲ ਕੀਤਾ। ਹਾਂ, ਤੇ ਉੱਥੇ ਜਿੱਥੇ ਖੜਨਾ ਚਾਹੁੰਦਾ ਸੀ ਉੱਥੇ ਖੜਾ, ਧਾਰਮਿਕ ਲੈਵਲ ਤੇ ਵੀ ਜਿਹੜਾ ਜਿਹੜਾ ਕਰ ਸਕਦਾ ਹੁੰਦਾ ਜਿਸ ਪੋਜੀਸ਼ਨ ਤੇ ਉਸਨੇ ਕੀਤਾ। ਹਾਂਜੀ,
ਤੇ ਮੇਰੇ ਖਿਆਲ ਦੇਸ਼ ਵਿਦੇਸ਼ ਦੇ ਵਿੱਚ ਸਾਰੇ ਪਾਸੇ ਜਿਹੜੀ ਆ ਡਾਕਟਰ manmohan singh ਦੀ ਚਰਚਾ ਹੋ ਰਹੀ, ਉਹਦੀ ਯੋਗਦਾਨ ਨੂੰ ਲੈ ਕੇ ਚਰਚਾ ਹੋ ਰਹੀ ਹੈ, ਕਿਵੇਂ ਉਹਨੇ ਦੇਸ਼ ਨੂੰ ਉਭਾਰਿਆ ਤੇ ਕਿਵੇਂ ਦੇਸ਼ ਹੁਣ ਆਰਥਿਕ ਖੇਤਰ ਦੇ ਵਿੱਚ ਵੀ ਅੱਗੇ ਨਹੀਂ ਵਧ ਰਿਹਾ। ਜਿਹੜੀ ਪੰਜ ਟ੍ਰਿਲੀਅਨ ਦੀ ਇਕਨੋਮੀ ਦੀ ਗੱਲ ਕੀਤੀ ਜਾ ਰਹੀ ਹੈ, ਉਹਦਾ ਆਧਾਰ ਵੀ ਡਾਕਟਰ manmohan singh ਦਾ ਤਿਆਰ ਕੀਤਾ ਹੋਇਆ ਹੈ। ਸੋ ਇਸ ਕਰਕੇ, ਹਾਂਜੀ, ਇਸ ਕਰਕੇ ਮੇਰੇ ਖਿਆਲ ਦੇਸ਼ ਵਿਦੇਸ਼ ਜਿੱਥੇ ਵੀ ਅਰਥ ਸ਼ਾਸਤਰੀ ਜੁੜਨਗੇ, ਡਾਕਟਰ manmohan singh ਦੀ ਗੱਲ ਜਿਹੜੀ ਆ ਉਹ ਅੱਜ ਨਹੀਂ ਲਗਾਤਾਰ ਹੁੰਦੀ ਰਹੇਗੀ।
ਬਿਲਕੁਲ ਬਿਲਕੁਲ।
ਮੇਰੇ ਖਿਆਲ ਉਹਦੇ ਵੱਖ-ਵੱਖ ਥਾਵਾਂ ਦੇ ਉੱਪਰ ਚਰਚਾ ਜਿਹੜੀ ਆ, ਕੌਮਾਂਤਰੀ ਪੱਧਰ ਦੇ ਜਿਹੜੇ ਵੱਡੇ ਫੋਰਮ ਆ ਉਹਨਾਂ ਦੇ ਵਿੱਚ ਚਰਚਾ ਜ਼ਰੂਰ ਜਿਹੜੀ ਰਹੇਗੀ, ਤੇ ਜਦੋਂ ਉਹਨਾਂ ਦੀ ਯਾਦਗਾਰ ਦੇ ਬਾਰੇ ਵੀ ਗੱਲ ਹੋਏਗੀ ਤਾਂ ਜ਼ਰੂਰ ਇਸ ਗੱਲ ਨੂੰ ਲੈ ਕੇ ਸਾਡੇ ਦੇਸ਼ ਦੀ ਸਰਕਾਰ ਦਾ ਜੋ ਵਤੀਰਾ ਉਹਦੇ ਬਾਰੇ ਵੀ ਚਰਚਾ ਹੁੰਦੀ ਰਹੇਗੀ ਮੇਰੇ ਖਿਆਲ।